ਵਿਧਾਇਕ ਰਮਨ ਅਰੋੜਾ ਦੀ ਸਿਹਤ ਵਿਗੜੀ ਹੈ। ਵਿਜੀਲੈਂਸ ਦੀ ਕਸਟਡੀ ਦੇ ਵਿੱਚ ਸਿਹਤ ਉਹਨਾਂ ਦੀ ਖਰਾਬ ਹੋਈ ਹੈ, ਤਾਂ ਰਮਨ ਅਰੋੜਾ ਨੂੰ ਹਸਪਤਾਲ ਲਿਜਾਇਆ ਗਿਆ। ਵਿਧਾਇਕ ਨੂੰ ਪੇਟ ਦਰਦ ਤੇ ਸਾਹ ਲੈਣ 'ਚ ਪਰੇਸ਼ਾਨੀ ਹੋ ਰਹੀ ਸੀ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ। ਪਹਿਲਾਂ ਮੈਡੀਕਲ ਟੀਮ ਪਹੁੰਚੀ ਸੀ ਵਿਜੀਲੈਂਸ ਦਫ਼ਤਰ, ਬਾਅਦ ਦੇ ਵਿੱਚ ਵਿਜੀਲੈਂਸ ਟੀਮ ਉਹਨਾਂ ਨੂੰ jalandhar ਦੇ ਸਿਵਲ ਹਸਪਤਾਲ ਲੈ ਕੇ ਗਈ ਹੈ। ਤਾਂ ਬੀਤੇ ਦਿਨੀ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਭ੍ਰਿਸ਼ਟਾਚਾਰੀ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਤਾਂ ਉਹਨਾਂ ਦੀ ਸਿਹਤ ਵਿਗੜਨ ਦੇ ਕਾਰਨ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਹਸਪਤਾਲ ਲੈ ਕੇ ਪਹੁੰਚੀ ਹੈ। jalandhar ਦੇ ਸਿਵਲ ਹਸਪਤਾਲ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਤਾਂ ਵਿਜੀਲੈਂਸ ਦੀ ਕਸਟਡੀ ਦੇ ਵਿੱਚ ਉਹਨਾਂ ਦੀ ਸਿਹਤ ਖਰਾਬ ਹੋਈ ਹੈ। ਤਾਂ ਰਮਨ ਅਰੋੜਾ ਨੂੰ ਹਸਪਤਾਲ ਲਿਜਾਇਆ ਗਿਆ ਹੈ। ਉਹਨਾਂ ਦੇ ਪੇਟ 'ਚ ਦਰਦ ਤੇ ਸਾਹ ਲੈਣ ਦੀ ਸਮੱਸਿਆ ਨੂੰ ਲੈ ਕੇ ਮੈਡੀਕਲ ਟੀਮ ਵਿਜੀਲੈਂਸ ਦਫ਼ਤਰ ਪਹੁੰਚੀ ਸੀ। ਬਾਅਦ 'ਚ ਵਿਜੀਲੈਂਸ ਟੀਮ ਉਹਨਾਂ ਨੂੰ jalandhar ਦੇ ਸਿਵਲ ਹਸਪਤਾਲ ਲੈ ਕੇ ਪਹੁੰਚੀ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਜੁਨੇਜਾ ਫੋਨ ਲਾਈਨ ਤੇ ਨੇ। ਸਹਿਜ, ਕੀ ਕੁਝ ਜਾਣਕਾਰੀ ਹੈ?
ਬਿਲਕੁਲ ਪ੍ਰੀਤੀ, ਗੱਲ ਕਰੀਏ ਤਾਂ ਦੇਰ ਸ਼ਾਮ ਜਿਹੜਾ ਕੀ ਹੈ ਰਵੀਵਾਰ ਦੀ ਦੇਰ ਸ਼ਾਮ ਨੂੰ ਰਮਨ ਅਰੋੜਾ ਨੂੰ ਸ਼ਿਕਾਇਤ ਹੁੰਦੀ ਹੈ ਪੇਟ ਦਰਦ ਦੀ, ਤਾਂ ਛਾਤੀ ਦੇ ਦਰਦ ਤੇ ਸਾਹ ਲੈਣ ਦੀ ਦਿੱਕਤ ਵੀ ਜਿਹੜੀ ਉਹਨਾਂ ਵੱਲੋਂ ਵਿਜੀਲੈਂਸ ਦੀ ਟੀਮ ਨੂੰ ਦੱਸੀ ਗਈ। ਤਾਂ ਤੁਰੰਤ ਉਹਨਾਂ ਵੱਲੋਂ ਸਿਵਲ ਹਸਪਤਾਲ ਤੋਂ ਇੱਕ ਮੈਡੀਕਲ ਟੀਮ ਹੈ ਮੌਕੇ ਦਫ਼ਤਰ ਤੇ ਬੁਲਾਈ ਗਈ। ਉੱਥੇ ਕਾਫੀ ਦੇਰ ਜਿਹੜੀ ਕਹਿ ਸਕਦੇ ਘੰਟੇ ਦੇ ਕਰੀਬ ਉੱਥੇ ਉਹਨਾਂ ਨੂੰ ਚੈੱਕ ਕੀਤਾ ਗਿਆ ਹੈਗਾ, ਚੈੱਕਅਪ ਕੀਤਾ ਗਿਆ ਔਰ ਆਬਜ਼ਰਵ ਵੀ ਕੀਤਾ ਗਿਆ ਹੈਗਾ ਕਿ ਜਿਹੜੀ ਦਰਦ ਹੈ ਉਹ ਘਟਦੀ ਵੱਧਦੀ ਹੈ ਜਾਂ ਨਹੀਂ। ਮੌਕੇ ਤੇ ਦਵਾਈਆਂ ਵੀ ਜਿਹੜੀਆਂ ਦਿੱਤੀ ਗਈਆਂ ਨੇ, ਲੇਕਿਨ ਜਦੋਂ ਲੱਗਿਆ ਕਿ ਹਾਂ ਵੀ ਚੈੱਕਅਪ ਦੀ ਜ਼ਿਆਦਾ ਲੋੜ ਹੈ ਜਾਂ ਕੋਈ ਟੈਸਟ ਹੋਣੇ ਨੇ, ਤਾਂ ਉਹਨਾਂ ਨੂੰ ਹੁਣ ਜਿਹੜਾ ਕੀ ਹੈ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਤਾਂ ਟੀਮਾਂ ਵੱਲੋਂ ਜਿਹੜਾ ਕੀ ਹੈ ਉੱਥੇ ਹੁਣ ਅੰਦਰ ਲਿਜਾਇਆ ਗਿਆ, ਤਾਂ ਅੰਦਰ ਹੁਣ ਜਿਹੜੇ ਕੀ ਹੈ ਤਾਂ ਉਹਨਾਂ ਦੀ ਜਾਂਚ ਚੱਲ ਰਹੀ ਹੈ, ਮੈਡੀਕਲ ਜਾਂਚ ਚੱਲ ਰਹੀ ਹੈ ਜੀ।
ਸਹਿਜ, ਕੁਝ ਜਾਣਕਾਰੀ ਮਿਲ ਪਾਈ ਹੈ ਹੁਣ ਉਹਨਾਂ ਦੀ ਤਬੀਅਤ ਕਿਸ ਤਰ੍ਹਾਂ?
ਬਿਲਕੁਲ, ਹਾਲੇ ਤੱਕ ਤਾਂ ਜਦੋਂ ਅੰਦਰ ਗਏ ਨੇ ਤਾਂ ਬਿਲਕੁਲ ਖੁਦ ਚੱਲ ਕੇ ਹੀ ਗਏ ਨੇ। ਤਾਂ ਹੁਣ ਇਸ ਤੋਂ ਬਾਅਦ ਡਾਕਟਰ ਦੱਸਣਗੇ ਕਿ ਕੀ ਉਹਨਾਂ ਨੂੰ ਸ਼ਿਕਾਇਤ ਸੀ, ਤਾਂ ਜਿਹੜੀ ਉਹਨਾਂ ਦੀ ਰਿਪੋਰਟ ਆ ਉਹਦੇ ਵਿੱਚ ਉਹ ਸ਼ਿਕਾਇਤ ਦੀ ਕੋਈ ਪਤਾ ਲੱਗਾ ਵੀ ਹੈ ਜਾਂ ਨਹੀਂ ਲੱਗਾ, ਇਸ ਬਾਰੇ ਜਿਹੜੇ ਕਿ ਹੁਣ ਡਾਕਟਰ ਬਾਰੇ ਗੱਲਬਾਤ ਕਰਾਂਗੇ ਤਾਂ ਜ਼ਰੂਰ ਪੁਸ਼ਟੀ ਕਰਨਗੇ।
ਜੀ ਬਿਲਕੁਲ, ਤਾਂ ਤਮਾਮ ਜਾਣਕਾਰੀ ਦੇ ਲਈ ਸ਼ੁਕਰੀਆ ਸਹਿਜ। ਤਾਂ ਦੱਸ ਦਈਏ ਕਿ ਵਿਧਾਇਕ ਰਮਨ ਅਰੋੜਾ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਦੇ ਵੱਲੋਂ ਭ੍ਰਿਸ਼ਟਾਚਾਰੀ ਦੇ ਮਾਮਲੇ ਦੇ ਵਿੱਚ, ਅੱਜ ਉਹਨਾਂ ਦੀ ਵਿਜੀਲੈਂਸ ਦੀ ਕਸਟਡੀ ਦੇ ਵਿੱਚ ਤਬੀਅਤ ਖਰਾਬ ਹੁੰਦੀ ਹੈ। ਤਾਂ ਮੈਡੀਕਲ ਟੀਮ ਵੀ ਵਿਜੀਲੈਂਸ ਦੇ ਦਫ਼ਤਰ ਪਹੁੰਚੀ ਸੀ, ਪਰ ਜਦੋਂ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਹਸਪਤਾਲ 'ਚ ਲਿਜਾਇਆ ਗਿਆ। ਤਾਂ ਵਿਧਾਇਕ ਦੇ ਪੇਟ 'ਚ ਦਰਦ ਤੇ ਸਾਹ ਲੈਣ ਦੇ ਵਿੱਚ ਪਰੇਸ਼ਾਨੀ ਹੋਈ ਹੈ। ਤਾਂ ਮੈਡੀਕਲ ਦੀ ਟੀਮ ਵਿਜੀਲੈਂਸ ਦੇ ਦਫ਼ਤਰ ਪਹੁੰਚੀ, ਬਾਅਦ 'ਚ ਵਿਜੀਲੈਂਸ ਦੀ ਟੀਮ ਉਹਨਾਂ ਨੂੰ jalandhar ਦੇ ਸਿਵਲ ਹਸਪਤਾਲ ਲੈ ਕੇ ਪਹੁੰਚੀ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਬੀਤੇ ਦਿਨੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਭ੍ਰਿਸ਼ਟਾਚਾਰੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰੀ ਹੋਈ ਸੀ।